ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਜੀ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਅਕਾਲ ਪੁਰਖ ਕੇ ਬਚਨ ਸੇ ਪ੍ਰਗਟਿਓ ਪੰਥ ਮਹਾਨ। ਜੀ ਗ੍ਰੰਥ ਪੰਥ ਗੁਰ ਮਾਨੀਐ, ਤਾਰੇ ਸਗਲ ਕੁਲਾਨ। ਜੀ ਗ੍ਰੰਥ ਪੰਥ ਗੁਰ ਮਾਨੀਐ, ਤਾਰੇ ਸਗਲ ਕੁਲਾਨ। ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸੰਗਤ ਜੀ, ਗੱਜ ਵੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਵਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਸਾਜਿਆ ਨਿਵਾਜਿਆ ਪੰਥ ਗੁਰੂ ਕਾ ਖਾਲਸਾ ਪੰਥ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਆਪਾਂ ਸਜ ਕਰਕੇ ਬੈਠੇ ਆਂ। ਗੁਰੂ ਖਾਲਸਾ ਜੀ, ਬਾਬਾ ਬਘੇਲ ਸਿੰਘ ਸਾਹਿਬ ਜੀ, ਬਾਬਾ ਤਾਰਾ ਸਿੰਘ ਜੀ ਵਾਂ ਵਾਲੇ ਮਹਾਂਪੁਰਖ, ਤਿਨਾਂ ਦੇ ਜੋੜ ਮੇਲੇ ਪੁਰਬ ਆਪਾਂ ਮਨਾ ਰਹੇ ਹਾਂ ਸ਼ਹੀਦਾਂ ਦੇ ਅਸਥਾਨਾਂ ਦੇ ਉੱਤੇ। ਗੁਰੂ ਖਾਲਸਾ ਜੀ, ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਇਹੋ ਜਿਹਾ ਪ੍ਰਗਟ ਕੀਤਾ, ਇਹਨੂੰ ਮੁਕਾਉਣ ਵਾਲੀ ਦੁਨੀਆ ਉੱਤੇ ਕੋਈ ਤਾਕਤ ਪੈਦਾ ਨਹੀਂ ਹੋਈ। ਸਮੇਂ-ਸਮੇਂ ਸਿਰ ਗੁਰੂ ਖਾਲਸੇ ਪੰਥ ਦੇ ਉੱਤੇ ਔਂਕੜਾਂ ਆਈਆਂ, ਝੱਖੜ ਝੁੱਲੇ, ਮਾੜੇ ਹਾਲਾਤਾਂ ਦੀਆਂ ਹਨੇਰੀਆਂ ਵੀ ਆਈਆਂ, ਪਰ ਗੁਰੂ ਕੇ ਖਾਲਸੇ ਪੰਥ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਚੇਤੇ ਕਰਕੇ ਉਹਨਾਂ ਹਨੇਰੀਆਂ ਨੂੰ ਪਾਰ ਕੀਤਾ। ਭਾਵੇਂ ਜੰਗਲਾਂ 'ਚ ਰਹਿਣਾ ਪਿਆ, ਭਾਵੇਂ ਪਾਣੀ ਦੇ ਵਿੱਚ ਰਹਿਣਾ ਪਿਆ। ਭਾਈ ਸਾਹਿਬ ਭਾਈ ਰਤਨ ਸਿੰਘ ਭੰਗੂ ਨੇ ਇੱਥੋਂ ਤੱਕ ਲਿਖਿਆ ਕਿ ਜਦੋਂ ਖਾਲਸਾ ਜੰਗਲ ਦੇ ਵਿੱਚ ਰਹਿੰਦਾ ਸੀ, ਟਿੱਡੀ ਦਲ ਚੜ੍ਹ ਕੇ ਆ ਜਾਂਦਾ ਸੀ ਤੇ ਸਿੰਘਾਂ ਨੇ ਬਾਂਸ ਰੱਖਿਆ ਹੋਣਾ ਖੋਖਲਾ, ਉਹ ਮੂੰਹ 'ਚ ਪਾ ਕੇ ਤੇ ਪਾਣੀ ਦੇ ਵਿੱਚ ਲੁਕ ਜਿਆ ਕਰਨਾ। ਪਾਣੀ ਵਿੱਚ ਰਹਿ ਰਹਿ ਕਰਕੇ ਖਾਲਸੇ ਨੇ ਆਪਣਾ ਸਮਾਂ ਬਤੀਤ ਕੀਤਾ ਤੇ ਐਡੀ ਵੱਡੀ ਸਰਦਾਰੀ ਅੱਜ ਗੁਰੂ ਖਾਲਸੇ ਪੰਥ ਨੂੰ ਪ੍ਰਾਪਤ ਹੋਈ ਹੈ। ਗੁਰੂ ਖਾਲਸਾ ਜੀ, ਜਿਨ੍ਹਾਂ ਦੇ ਪੁਰਬ ਮਨਾ ਰਹੇ ਜੇ ਬਾਬਾ ਬਘੇਲ ਸਿੰਘ ਸਾਹਿਬ ਜੀ, ਕਰੋੜ ਸਿੰਘੀਆਂ ਮਿਸਲ ਹੋਈ ਸਿੱਖਾਂ ਦੀਆਂ, 11 ਮਿਸਲਾਂ ਸਨ।
ਤੇ ਉਹਨਾਂ ਦੇ ਵਿੱਚੋਂ ਕਰੋੜ ਸਿੰਘੀਆਂ ਦੀ ਮਿਸਲ, ਜਿਹਦੀ ਸੇਵਾ ਬਾਬਾ ਕਰੋੜ ਸਿੰਘ ਜੀ ਕਰਦੇ ਸੀ। ਬਾਅਦ ਵਿੱਚ ਬਾਬਾ ਕਰੋੜ ਸਿੰਘ ਜੀ ਜਦੋਂ ਸੱਚਖੰਡ ਨੂੰ ਜਾ ਬਿਰਾਜੇ ਤੇ ਬਾਬਾ ਬਘੇਲ ਸਿੰਘ ਜੀ ਉਹ ਮਿਸਲ ਦੇ ਜਥੇਦਾਰ ਥਾਪੇ ਗਏ। ਮਿਸਲਾਂ ਭਾਵੇਂ ਵੱਖ-ਵੱਖ ਰਹਿੰਦੀਆਂ ਸਨ, ਜਿੰਨੀਆਂ ਵੀ ਸਿੱਖਾਂ ਦੀਆਂ ਮਿਸਲਾਂ ਸਨ, ਵੱਖਰੇ ਵੱਖਰੇ ਇਲਾਕੇ ਇਹਨਾਂ ਨੇ ਵੰਡੇ ਹੋਏ ਸਨ ਤੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਵਿਚਰਦੇ ਸਨ। ਪਰ ਜਿਹੜੀ ਬਾਬੇ ਕਰੋੜ ਸਿੰਘੀਆਂ ਦੀ ਮਿਸਲ ਸੀ, ਬਾਬਾ ਬਘੇਲ ਸਿੰਘ ਜੀ ਜਦੋਂ ਜਥੇਦਾਰ ਬਣੇ, ਇਹਨਾਂ ਨੇ ਬਾਬਾ ਕਰੋੜ ਸਿੰਘੀਆਂ ਦੀ ਮਿਸਲ ਦੀ ਜਥੇਦਾਰੀ ਸਾਂਭੀ। ਵੱਡੇ ਘੱਲੂਘਾਰੇ ਤੋਂ ਬਾਅਦ, ਕਿਉਂਕਿ ਵੱਡੇ ਘੱਲੂਘਾਰੇ ਦੇ ਵਿੱਚ ਸਿੱਖਾਂ ਦਾ ਬੜਾ ਨੁਕਸਾਨ ਹੋਇਆ, ਅਹਿਮਦ ਸ਼ਾਹ ਦੁਰਾਨੀ ਨੇ ਵੱਡੇ ਘੱਲੂਘਾਰੇ ਦੇ ਵਿੱਚ ਬੜੇ ਸਿੰਘਾਂ ਨੂੰ ਸ਼ਹੀਦ ਕੀਤਾ। ਗੁਰੂ ਖਾਲਸਾ ਜੀ, ਪਰ ਇਹ ਖਾਲਸੇ ਪੰਥ ਨੂੰ ਕਿਸੇ ਨੂੰ ਵਾ ਨਹੀਂ ਲਾਉਣ ਦਿੱਤੀ। ਗੁਰੂ ਕਲਗੀਧਰ ਜੀ ਨੇ ਤਾਕਤ ਇਹੋ ਜਿਹੀ ਦਿੱਤੀ ਸਿੰਘਾਂ ਨੂੰ। ਤਾਈਓ ਕਹਿੰਦੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਹੇ, ਜਿਉਂ-ਜਿਉਂ ਸਾਨੂੰ ਵੱਢਦਾ ਸੀ ਦੂਣੇ ਚੌਣੇ ਹੋਏ। ਸਿੱਖਾਂ ਦੇ ਇੱਕ ਖੂਨ ਦੀ ਬੂੰਦ ਵੀ ਧਰਤੀ ਤੇ ਡਿੱਗਦੀ ਤੇ ਉੱਥੋਂ ਸਿੱਖ ਪੈਦਾ ਹੋ ਜਾਂਦਾ ਸੀ। ਛੋਟੇ ਛੋਟੇ ਬੱਚਿਆਂ ਨੂੰ ਨੇਜਿਆਂ ਤੇ ਟੰਗਾ ਕੇ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦਾ ਕੱਲ੍ਹ ਸ਼ਹੀਦੀ ਦਿਹਾੜਾ ਸੀ, ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਬਾਬਾ ਅਜਾਇਬ ਸਿੰਘ 4 ਸਾਲਾਂ ਦਾ ਜਵਾਕ। ਹੁਣ ਗੁਰੂ ਖਾਲਸਾ ਜੀ, 4 ਸਾਲਾਂ ਦਾ ਬੱਚਾ ਕੀ ਹੁੰਦਾ? ਜਿਸ ਵਕਤ ਬਾਬਾ ਬੰਦਾ ਸਿੰਘ ਬਹਾਦਰ ਨੂੰ ਰਾਜਾ ਫਖਸ਼ੀਅਰ ਮੌਤ ਦੇ ਮੂੰਹ ਦੇ ਵਿੱਚ ਸ਼ਹੀਦ ਕਰਨ ਲੱਗਾ, ਦਿੱਲੀ ਦੇ ਵਿੱਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਲਿਜਾਇਆ ਗਿਆ ਤੇ ਹਾਥੀ ਦੇ ਉੱਤੇ ਪਿੰਜਰੇ ਦੇ ਵਿੱਚ ਕੈਦ ਕੀਤਾ। ਦਿੱਲੀ ਦੇ ਲੋਕ ਵੇਖ ਕੇ ਹੱਸਦੇ ਨੇ ਤੇ ਕਈ ਸਿੰਘ ਪਿੱਛੇ ਹੱਥਾਂ ਦੇ ਵਿੱਚ ਹੱਥ ਧੜੀਆਂ ਲੱਗੀਆਂ ਤੇ ਸਿੰਘਾਂ ਨੂੰ ਪਿੱਛੇ ਪਿੱਛੇ ਨੰਗਿਆਂ ਨੂੰ ਕੱਲੇ ਕਛਹਿਰਿਆਂ ਦੇ ਵਿੱਚ ਸਿੰਘਾਂ ਨੂੰ ਲਿਆਂਦਾ ਗਿਆ। ਰੋਜ਼ 100 ਸਿੰਘ ਮਾਰਦਾ ਸੀ ਰਾਜਾ ਫਖਸ਼ੀਅਰ ਤੇ ਸਿੰਘ ਫਿਰ ਖੜੇ ਹੋ ਜਾਂਦੇ ਸੀ, ਡਰਦੇ ਨਹੀਂ ਸੀ ਮੌਤ ਤੋਂ। ਰਾਜੇ ਫਖਸ਼ੀਅਰ ਨੂੰ ਕਹਿੰਦੇ ਮਾਰ, ਅਸੀਂ ਤਾਂ ਤਿਆਰ ਆ। ਜਿੱਦਣ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਾਰਨ ਲੱਗੇ ਤੇ ਉਹਦੇ 4 ਸਾਲਾਂ ਦਾ ਪੁੱਤ ਸੀ ਬਾਬਾ ਅਜਾਇਬ ਸਿੰਘ। ਰਾਜੇ ਫਖਸ਼ੀਅਰ ਨੇ ਉਹਦਾ ਦਿਲ ਕੱਢ ਕੇ ਤੇ ਉਹਦੇ ਬਾਬੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾ ਦਿੱਤਾ। ਇੱਥੋਂ ਤੱਕ ਗੁਰੂ ਖਾਲਸੇ ਪੰਥ ਨੇ ਜ਼ੁਲਮ ਸਹਿਣ ਕੀਤੇ ਨੇ। ਗੁਰੂ ਖਾਲਸਾ ਜੀ, ਹੁਣ ਇਹ ਮਿਸਲਾਂ ਪ੍ਰਚਾਰ ਕਰਦੀਆਂ ਨੇ ਤੇ ਪੰਜਾਬ ਦੇ ਲੋਕ ਇਹਨਾਂ ਮਿਸਲਾਂ ਨੂੰ ਟੈਕਸ ਦਿੰਦੇ ਨੇ, ਕਣਕ ਦਿੰਦੇ ਨੇ ਆਪਦੀ ਵਾਢੀ ਦੇ ਵਿੱਚੋਂ ਜਿੰਨਾ ਕਣਕ ਦਾ ਹਿੱਸਾ, ਕੋਈ ਬੋਰੀ ਦਿੰਦਾ, ਕੋਈ ਦੋ ਬੋਰੀਆਂ, ਇਹਦਾ ਖਾਲਸੇ ਨੂੰ ਇਹ ਟੈਕਸ ਦਿੰਦੇ ਨੇ।
ਤੇ ਗੁਰੂ ਕਾ ਇਹ ਮਿਸਲਾਂ ਜਿਹੜੀਆਂ ਸਨ ਤੇ ਪਿੰਡਾਂ ਦੀ ਰਖਵਾਲੀ ਕਰਦੀਆਂ ਸੀ, ਸਰਕਾਰ ਨੂੰ ਵੜਨ ਨਹੀਂ ਸੀ ਦਿੰਦੀਆਂ, ਸਰਕਾਰ ਨੂੰ ਟੈਕਸ ਨਹੀਂ ਸੀ ਦੇਣ ਦਿੰਦੀਆਂ। ਜੇ ਪਿੰਡਾਂ ਦੇ ਵਿੱਚ ਕੋਈ ਚੋਰ ਲੁਟੇਰੇ ਆਉਂਦੇ, ਉਹਨਾਂ ਨੂੰ ਰੋਕਦੇ ਸਨ। ਗੁਰੂ ਖਾਲਸਾ ਜੀ, ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਦਿੱਲੀ ਦਾ ਬਾਦਸ਼ਾਹ ਬਣਿਆ ਸ਼ਾਹ ਆਲਮ। ਜਦੋਂ ਇਹ ਦਿੱਲੀ ਦੀ ਸਲਤਨਤ ਦੇ ਉੱਤੇ ਬੈਠਾ ਤੇ ਉਸ ਵਕਤ ਹਿੰਦੁਸਤਾਨ ਦੀ ਜਿਹੜੀ ਸਰਕਾਰ ਦੀ ਪਾਵਰ ਘਟ ਗਈ ਸੀ। ਉਦੋਂ ਡਰ ਨਹੀਂ ਸੀ ਰਿਹਾ ਹਿੰਦੁਸਤਾਨ ਦੇ ਬਾਦਸ਼ਾਹ ਦਾ ਕੋਈ, ਕਿਉਂਕਿ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜੜ੍ਹਾਂ ਪੱਟ ਦਿੱਤੀਆਂ ਸਨ। ਜਦੋਂ ਜੜ੍ਹਾਂ ਪੱਟੀਆਂ ਗਈਆਂ, ਫਿਰ ਪਾਵਰ ਕਿਹੜੀ ਰਹਿਣੀ? ਸ਼ਾਹ ਆਲਮ ਦਿੱਲੀ ਦੇ ਤਖਤ ਦੇ ਉੱਤੇ ਬੈਠਾ ਤੇ ਪਾਵਰ ਇਹਨਾਂ ਦੀ ਗਈ ਘਟ। ਹੁਣ ਮਰਾਠਿਆਂ ਨੇ ਸੋਚਿਆ ਕਿ ਅਸੀਂ ਪਾਣੀਪਤ ਦੀ ਜੰਗ ਦੇ ਵਿੱਚ ਅਹਿਮਦ ਸ਼ਾਹ ਦੁਰਾਨੀ ਦੇ ਨਾਲ ਜੰਗ ਕੀਤੀ ਸੀ ਤੇ ਬੜੀ ਬੁਰੀ ਹਾਲਤ ਦੇ ਵਿੱਚ ਹਾਰੇ ਸਾਂ, ਤੇ ਅਹਿਮਦ ਸ਼ਾਹ ਅਬਦਾਲੀ ਨੇ ਗੱਲ ਕਹਿ ਦਿੱਤੀ ਸੀ। ਜਦੋਂ ਪਾਣੀਪਤ ਦੀ ਜੰਗ ਦੇ ਵਿੱਚ ਮਰਾਠੇ ਹਾਰ ਗਏ ਤੇ ਅਬਦਾਲੀ ਨੇ ਕਿਹਾ ਸੀ, ਅੱਜ ਤੋਂ ਬਾਅਦ ਮਰਾਠਿਆਂ ਦੀ ਜੁਰਤ ਨਹੀਂ ਹੋਵੇਗੀ ਇਹ ਰਾਜ ਕਰ ਸਕਣ। ਪਰ ਜਦੋਂ ਸ਼ਾਹ ਆਲਮ ਦਿੱਲੀ ਦੇ ਤਖਤ ਦੇ ਉੱਤੇ ਬੈਠਾ, ਉਹਨੇ ਸੋਚਿਆ ਕਿ ਮਰਾਠਿਆਂ ਸੋਚਿਆ ਪਾਵਰ ਘਟ ਗਈ ਹੈ, ਹੋਵੇ ਨਾ ਦਿੱਲੀ ਤੇ ਕਬਜ਼ਾ ਕਰੀਏ, ਕਿਉਂਕਿ ਸਾਰੇ ਹਿੰਦੁਸਤਾਨ ਦਾ ਜਿੱਦਾਂ ਬੰਦੇ ਦਾ ਦਿਲ ਹੁੰਦਾ, ਇਦਾਂ ਦਿੱਲੀ ਦਿਲ ਹੈ ਹਿੰਦੁਸਤਾਨ ਦਾ। ਸਾਰਾ ਹਿੰਦੁਸਤਾਨ ਦਿੱਲੀ ਤੋਂ ਚੱਲਦਾ। ਹੁਣ ਮਰਾਠਿਆਂ ਨੇ ਸੋਚਿਆ ਕਿ ਹੋਵੇ ਨਾ ਆਪਾਂ ਦਿੱਲੀ ਜਿੱਤ ਗਏ, ਇਹਨਾਂ ਦੀ ਤਾਕਤ ਤਾਂ ਗਈ ਘਟ। ਉਹਨਾਂ ਨੇ ਤਿਆਰੀ ਕੀਤੀ ਕਿ ਦਿੱਲੀ ਜਿੱਤੀਏ। ਗੁਰੂ ਖਾਲਸਾ ਜੀ, 1737 ਤੋਂ ਲੈ ਕੇ 1788 ਤੱਕ ਦਿੱਲੀ ਦੇ ਉੱਤੇ 51 ਹਮਲੇ ਹੋਏ ਨੇ। ਕੁਝ ਕੁ ਹਮਲੇ ਕੀਤੇ ਨਾਦਰ ਸ਼ਾਹ ਨੇ, ਕਿਉਂਕਿ ਕਲਗੀਧਰ ਮਹਾਰਾਜ ਨੇ, ਦਇਆ ਸਿੰਘ ਨੇ ਪੁੱਛਿਆ ਸੀ ਮਹਾਰਾਜ ਨੂੰ। ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਤੁਸੀਂ ਕਹਿੰਦੇ ਜੇ ਮੁਗਲਾਂ ਦੀ ਜੜ੍ਹ ਪੱਟ ਦਿਆਂਗੇ, ਮੁਗਲਾਂ ਦੀ ਜੜ੍ਹ ਕਿੱਦਾਂ ਪੱਟੋਗੇ? ਇਹਨਾਂ ਦਾ ਰਾਜ ਸਾਰੇ ਹਿੰਦੁਸਤਾਨ ਦੇ ਉੱਤੇ, ਗਿਣਤੀ ਇਹਨਾਂ ਦੀ ਵੱਧ ਹੈ, ਇਹਨਾਂ ਦੀਆਂ ਜੜ੍ਹਾਂ ਕਿੱਦਾਂ ਪੱਟੋਗੇ ਆਪ ਜੀ? ਗਿਣਤੀ ਬਹੁਤ ਵੱਡੀ, ਰਾਜ ਇਹਨਾਂ ਕੋਲੇ, ਕਿੰਨੀਆਂ ਤੋਪਾਂ, ਹਾਥੀ, ਊਠ, ਫੌਜ, ਇਹਨਾਂ ਦੀ ਜੜ੍ਹ ਸਤਿਗੁਰੂ ਕਿਵੇਂ ਪੱਟ ਸਕਦੇ ਜੇ ਆਪ ਜੀ? ਜਦੋਂ ਗੁਰੂ ਕਲਗੀਧਰ ਜੀ ਨੇ ਰਾਏਕੋਟ ਦੇ ਟਿੱਲੇ ਦੇ ਉੱਤੇ ਕਿਹਾ ਨਾ, ਅੱਜ ਤੋਂ ਬਾਅਦ ਦਇਆ ਸਿੰਘ ਜੀ ਮੁਗਲਾਂ ਦੀ ਜੜ੍ਹ ਪੱਟੀ, ਤੇ ਭਾਈ ਦਇਆ ਸਿੰਘ ਨੇ ਸਵਾਲ ਕੀਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ, ਮਹਾਰਾਜ ਆਪ ਜੀ ਕਹਿੰਦੇ ਕਿ ਮੁਗਲਾਂ ਦੀ ਜੜ੍ਹ ਪੱਟ ਦਿੱਤੀ, ਮੁਗਲ ਸਲਤਨਤ ਦਾ ਖਾਤਮਾ ਕਰ ਦਿੱਤਾ, ਪਰ ਸਤਿਗੁਰੂ ਇਹਨਾਂ ਕੋਲੇ ਹਾਥੀ ਨੇ, ਘੋੜੇ ਨੇ, ਊਠ ਹੈ, ਫੌਜ ਹੈ, ਲੱਖਾਂ ਤੋਪਾਂ ਨੇ, ਲੱਖਾਂ ਕਿਲੇ ਨੇ, ਹਿੰਦੁਸਤਾਨ ਦਾ ਰਾਜ ਇਹਨਾਂ ਕੋਲੇ ਹੈ। ਤੁਸੀਂ ਕਿੱਦਾਂ ਜੜ੍ਹਾਂ ਪੱਟੋਗੇ ਕਲਗੀਧਰ ਜੀ ਇਹਨਾਂ ਦੀਆਂ? ਮਹਾਰਾਜ ਨੇ ਕਿਹਾ ਸੀ, ਕਾਬਲ ਤੇ ਇੱਕ ਕੁੱਤਾ ਮੰਗਾਊਂ, ਉਣ ਤੇ ਇਨਕੋ ਪੜਵਾਊਂ। ਕਾਬਲ ਤੋਂ ਇੱਕ ਕੁੱਤਾ ਆਵੇਗਾ, ਇਹਨਾਂ ਨੂੰ ਆਣ ਕੇ ਪਾੜੇਗਾ। ਉਹ ਫਿਰ ਕੌਣ ਆਇਆ? ਨਾਦਰ ਸ਼ਾਹ ਅਬਦਾਲੀ। ਨਾਦਰ ਸ਼ਾਹ ਨੇ ਆਣ ਕਰਕੇ ਤੇ ਦਿੱਲੀ ਦੇ ਵਿੱਚ ਇੱਕੋ ਦਿਨ ਦੇ ਵਿੱਚ 75,000 ਮੁਗਲ ਸਲਤਨਤ ਦਾ ਬੰਦਾ ਮਾਰ ਕੇ ਦਿੱਲੀ ਨੂੰ ਜਿੱਦਾਂ ਦਰਿਆ ਵਗਦਾ, ਇਦਾਂ ਖੂਨ ਦਾ ਦਰਿਆ ਦਿੱਲੀ ਦੇ ਵਿੱਚ ਵਗਾਇਆ ਸੀ। ਕਲਗੀਧਰ ਦੇ ਬਚਨ ਪੂਰੇ ਹੋਏ। ਅਬਦਾਲੀ ਨਾਦਰ ਸ਼ਾਹ ਆਇਆ, ਉਹਨੇ ਆਣ ਕਰਕੇ ਜਿੱਦਾਂ ਕੁੱਤਾ ਕਿਸੇ ਚੀਜ਼ ਨੂੰ ਪਾੜ ਦਿੰਦਾ, ਇਦਾਂ ਪਾੜ ਕੇ ਰੱਖਤਾ ਇਹਨਾਂ ਦੀ ਸਲਤਨਤ ਨੂੰ। 1737 ਤੋਂ ਲੈ ਕੇ 1788 ਤੱਕ 51 ਹਮਲੇ ਦਿੱਲੀ ਦੇ ਉੱਤੇ ਹੋਏ। ਉਹਨਾਂ ਦੇ ਵਿੱਚੋਂ ਇੱਕ ਹਮਲਾ ਨਾਦਰ ਸ਼ਾਹ ਨੇ ਕੀਤਾ। ਕਲਗੀਧਰ ਦੇ ਬਚਨ ਪੂਰੇ ਹੋਏ, ਕਾਬਲ ਤੇ ਇੱਕ ਕੁੱਤਾ ਮੰਗਾਊਂ, ਇਨ ਤੇ ਇਨ ਕੋ ਪੜਵਾਊਂ। ਫਿਰ ਨਾਦਰ ਸ਼ਾਹ ਨੇ ਕੁੱਤਿਆਂ ਵਾਂਗੂ ਪਾੜਿਆ ਮੁਗਲ ਸਲਤਨਤ ਨੂੰ, ਕਿਉਂਕਿ ਨਾਦਰ ਸ਼ਾਹ ਪਠਾਨ ਹੈ। ਮੁਗਲ ਪਠਾਣਾ ਭਈ ਲੜਾਈ ਹੈ, ਆਦਿ ਕਾਲ ਤੋਂ ਹੀ ਆਈ ਹੈ। ਮੁਗਲਾਂ ਤੇ ਪਠਾਣਾ ਦੀ ਲੜਾਈ ਸ਼ੁਰੂ ਤੋਂ ਹੁੰਦੀ ਆਈ ਹੈ। ਹੁਣ ਦਿੱਲੀ ਦੇ ਵਿੱਚ 75,000 ਬੰਦਾ ਜਦੋਂ ਮਰਿਆ, ਗਹਿ ਗੱਚ ਲੜਾਈ ਹੋਈ ਤੇ ਕਲਗੀਧਰ ਦੇ ਬਚਨ ਪੂਰੇ ਹੋਏ। ਫਿਰ ਅਹਿਮਦ ਸ਼ਾਹ ਅਬਦਾਲੀ ਆਉਂਦਾ ਰਿਹਾ, ਅਹਿਮਦ ਸ਼ਾਹ ਨੂਰਾਨੀ ਆਉਂਦਾ ਰਿਹਾ। ਇਹਨਾਂ ਤੋਂ ਬਾਅਦ ਗੁਰੂ ਕਾ ਖਾਲਸਾ ਪੰਥ ਚੜ੍ਹਦਾ ਰਿਹਾ ਦਿੱਲੀ ਨੂੰ। ਜਦੋਂ ਸਿੱਖਾਂ ਦੀ ਤਾਕਤ ਵਧੀ, 18 ਹਮਲੇ ਦਿੱਲੀ ਦੇ ਉੱਤੇ ਖਾਲਸੇ ਨੇ ਕੀਤੇ ਨੇ ਸਮੇਂ-ਸਮੇਂ ਸਿਰ। 18 ਹਮਲੇ ਦਿੱਲੀ ਦੇ ਉੱਤੇ ਖਾਲਸੇ ਪੰਥ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬੁੱਢੇ ਦਲ ਦੇ ਚੌਥੇ ਜਰਨੈਲ, ਬਾਬਾ ਬਘੇਲ ਸਿੰਘ ਸਾਹਿਬ ਜੀ, ਗੁਰੂ ਖਾਲਸਾ ਜੀ, ਜਿਹੜੀ ਮਿਸਲ ਦੇ ਆਪਾਂ ਦਰਸ਼ਨ ਕਰਦੇ, ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ, ਵੱਡੇ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਮਹਾਂਪੁਰਖ ਹਾਜ਼ਰੀ ਭਰ ਕੇ ਗਏ ਨੇ। ਇਹ ਮਿਸਲ ਦੀ ਦੇਣ ਕੀ ਹੈ ਖਾਲਸੇ ਪੰਥ ਨੂੰ? ਮਿਸਲ ਸ਼ਹੀਦਾਂ ਤਰਨਾ ਦਲ ਦੇ ਤੀਜੇ ਜਥੇਦਾਰ ਸਾਹਿਬਾਨ ਹੋਏ ਨੇ ਬਾਬਾ ਸੁਧਾ ਸਿੰਘ ਸਾਹਿਬ ਜੀ ਸ਼ਹੀਦ। ਜਦੋਂ ਛੋਟਾ ਘੱਲੂਘਾਰਾ ਹੋਇਆ, ਵੱਡਾ ਘੱਲੂਘਾਰਾ ਹੋਇਆ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਬਾਬੇ ਤਰਨਾ ਦਲ ਕੋਲੇ ਹੁੰਦੀ ਸੀ।
ਤਰਨੇ ਦਲ ਦੇ ਤੀਸਰੇ ਜਥੇਦਾਰ ਸਾਹਿਬਾਨ ਮਿਸਲ ਸ਼ਹੀਦਾਂ ਦੇ ਬਾਬਾ ਸੁਧਾ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਛੋਟੇ ਘੱਲੂਘਾਰੇ ਦੇ ਵਿੱਚ ਤੇ ਵੱਡੇ ਘੱਲੂਘਾਰੇ ਦੇ ਵਿੱਚ ਸਭ ਤੋਂ ਵੱਡੀ ਅਹਿਮੀਅਤ ਨਿਭਾਈ ਹੈ। ਕਿਉਂਕਿ ਖਾਲਸਾ ਜੀ, ਯੁੱਧ ਦੋ ਚੀਜ਼ਾਂ ਦੇ ਨਾਲ ਜਿੱਤਿਆ ਜਾਂਦਾ, ਤਾਕਤ ਦੇ ਨਾਲ ਯੁੱਧ ਨਹੀਂ ਜਿੱਤਿਆ ਜਾਂਦਾ। ਕਦੀ ਵੀ ਬੰਦਾ ਕਹੇ ਕਿ ਸਾਡੀ ਪਾਵਰ ਜ਼ਿਆਦੀ, ਤਾਕਤ ਦੇ ਨਾਲ ਕਦੀ ਜੰਗ ਨਹੀਂ ਜਿੱਤੀ ਜਾਂਦੀ। ਜੰਗ ਜਿੱਤੀ ਜਾਂਦੀ ਹੈ ਰਣਨੀਤੀ ਦੇ ਨਾਲ ਤੇ ਸਮਝਦਾਰੀ ਦੇ ਨਾਲ। ਹੁਣ ਜਦੋਂ ਚੰਦਰਗੁਪਤ ਨੂੰ ਹਿੰਦੁਸਤਾਨ ਦਾ ਰਾਜ ਦਵਾਇਆ ਵਿਸ਼ਨੂੰ ਗੁਪਤ ਚਨਾਕਿਆ ਨੇ, ਉਹਦੇ ਕੋਲੇ ਕਿਹੜੀ ਫੌਜ, ਉਹ ਤਾਂ ਬਾਹਮਣ ਸੀ, ਵਿੱਦਿਆ ਪੜ੍ਹੀ ਸੀ ਚੰਦਰਗੁਪਤ ਚਨਾਕਿਆ ਨੇ। ਤੇ ਇੱਕ ਨਿੱਕੇ ਜਿਹੇ ਬੱਚੇ ਨੂੰ, ਜਿਹਦਾ ਚੰਦਰਗੁਪਤ ਰਾਜ ਕੋਈ ਰਾਜ ਘਰਾਣੇ ਦੇ ਵਿੱਚ ਪੈਦਾ ਹੋਇਆ ਸੀ, ਪਰ ਜ਼ਿੰਦਗੀ ਗਰੀਬਾਂ ਵਾਲੀ ਕੱਟੀ ਸੀ, ਉਹਨੇ ਆਪਣੀ ਵਿਦਵਤਾ ਦੇ ਨਾਲ ਵਿੱਦਿਆ ਉੱਥੋਂ ਤੱਕ ਪਹੁੰਚ ਸਕਦੀ ਹੈ। ਵਿੱਦਿਆ ਬੜੀ ਵੱਡੀ ਚੀਜ਼ ਹੁੰਦੀ ਹੈ। ਗੁਰੂ ਖਾਲਸਾ ਜੀ, ਚੰਦਰਗੁਪਤ ਨੂੰ ਵਿਸ਼ਨੂੰ ਗੁਪਤ ਚਨਾਕਿਆ ਨੇ ਆਪਣੀ ਵਿੱਦਿਆ ਦੇ ਨਾਲ ਹਿੰਦੁਸਤਾਨ ਦਾ ਰਾਜ ਦਵਾਇਆ ਸੀ, ਫੌਜ ਦੇ ਨਾਲ ਨਹੀਂ। ਹਿੰਦੁਸਤਾਨ ਦਾ ਬਾਦਸ਼ਾਹ ਸੀ ਧਨਾਨੰਦ। ਧਨਾਨੰਦ ਦੁਨੀਆ ਤੇ ਅਤਿਆਚਾਰ ਕਰਦਾ ਸੀ। ਉਹਨੇ ਬਾਹਮਣ ਨੇ ਆਣ ਕੇ ਕਿਹਾ ਚੰਦਰਗੁਪਤ ਚਨਾਕਿਆ ਨੇ ਕਿ ਭਾਈ ਏਦਾਂ ਨਾ ਕਰ, ਤੂੰ ਦੁਨੀਆ ਨੂੰ ਤੰਗ ਕਰਦਾ। ਉਹਨੇ ਕਿਹਾ ਤੈਨੂੰ ਕੀ ਲੱਗੇ, ਤੂੰ ਬਾਹਮਣ, ਤੂੰ ਆਪਦਾ ਕੰਮ ਕਰ, ਮੈਂ ਰਾਜਾ, ਜੋ ਮਰਜ਼ੀ ਕਰਾਂ। ਉਹਨੇ ਚਨਾਕਿਆ ਨੇ ਆਪਦੀ ਬੋਦੀ ਰੱਖਦੇ ਬਾਹਮਣ, ਉਹਨੇ ਬੋਦੀ ਨੂੰ ਗੰਢ ਦੇ ਕੇ ਕਿਹਾ, ਕਹਿੰਦਾ ਜਿੰਨਾ ਚਿਰ ਤੇਰੇ ਤਖਤ ਦੀਆਂ ਨੱਕ ਥਾਣੀ ਲਕੀਰਾਂ ਨਹੀਂ ਕਢਾ ਦਿੰਦਾ, ਤੇਰਾ ਤਖਤ ਦਾ ਰਾਜ ਪੱਟ ਨਹੀਂ ਦਿੰਦਾ, ਓਨਾ ਚਿਰ ਮੈਂ ਆਪਦੇ ਬਾਹਮਣ ਮੱਤ ਦੇ ਵਿੱਚ ਆਪਣੀ ਚੋਟੀ ਦੀ ਗੰਢ ਨਹੀਂ ਖੋਲਾਂਗਾ। ਉਹਨੇ ਆਪਣੀ ਵਿੱਦਿਆ ਦੇ ਨਾਲ, ਭਾਵੇਂ ਧਨਾਨੰਦ ਦੇ ਕੋਲੇ ਫੌਜਾਂ ਸਨ, ਸਭ ਕੁਝ ਸੀ, ਪਰ ਜਿਹੜੀ ਵਿੱਦਿਆ ਕਿੱਥੋਂ ਤੱਕ ਪਹੁੰਚ ਗਈ, ਉਹਨੇ ਆਪਦੀ ਵਿੱਦਿਆ ਦੇ ਨਾਲ ਚੰਦਰਗੁਪਤ ਨੂੰ ਹਿੰਦੁਸਤਾਨ ਦਾ ਰਾਜ ਦਵਾਇਆ ਸੀ। ਵਿੱਦਿਆ ਏਡੀ ਵੱਡੀ ਚੀਜ਼ ਹੈ। ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਜਦੋਂ ਔਰੰਗਜ਼ੇਬ ਨੂੰ, ਭਾਈ ਦਇਆ ਸਿੰਘ ਨੂੰ ਕਿਹਾ ਮਹਾਰਾਜ ਨੇ, ਦੱਸੋ ਦਇਆ ਸਿੰਘ ਜੀ, ਜੰਗ ਦੇ ਨਾਲ ਔਰੰਗਜ਼ੇਬ ਨੂੰ ਜਿੱਤੀਏ ਜਾਂ ਫਿਰ ਆਪਣੀ ਵਿੱਦਿਆ ਦੇ ਨਾਲ ਜਿੱਤੀਏ? ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਜੇ ਗੁੜ ਦਿੱਤਿਆਂ ਹੀ ਦੁਸ਼ਮਣ ਮਰਦਾ ਹੋਵੇ, ਫਿਰ ਕਿਰਪਾਨ ਚੱਕਣ ਦੀ ਕੀ ਲੋੜ ਹੈ? ਕਲਗੀਧਰ ਮਹਾਰਾਜ ਨੇ ਸ੍ਰੀ ਜ਼ਫਰਨਾਮਾ ਸਾਹਿਬ ਆਪਣੀ ਵਿੱਦਿਆ ਦੇ ਨਾਲ ਔਰੰਗਜ਼ੇਬ ਦੀਆਂ ਨੱਕ ਥਾਣੀ ਲਕੀਰਾਂ ਕਢਾਈਆਂ। ਵਿੱਦਿਆ ਬੜੀ ਵੱਡੀ ਚੀਜ਼ ਹੈ। ਗੁਰੂ ਖਾਲਸਾ ਜੀ, ਬਾਬਾ ਸੁਧਾ ਸਿੰਘ ਸਾਹਿਬ ਜੀ ਵਿੱਦਿਆ ਮਾਰਤੰਡ ਸਨ। ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੀ, ਮਿਸਲਾਂ ਦੇ ਵਿੱਚ ਸਭ ਤੋਂ ਵੱਡਾ ਅਦਬ ਸਤਕਾਰ ਅੱਜ ਵੀ ਜਿਹੜਾ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਰੂਪ ਸ੍ਰੀ ਦਮਦਮਾ ਸਾਹਿਬ ਲਿਖਵਾਇਆ ਸੀ, ਉਹ ਸਰੂਪ ਇਧਰ ਕੁਠਾਲੇ ਪਿਆ ਬਾਬਾ ਸੁਧਾ ਸਿੰਘ ਜੀ ਦੇ ਅਸਥਾਨ ਦੇ ਉੱਤੇ। ਜਿੱਦਾਂ ਕਲਗੀਧਰ ਜੀ ਨੇ ਦਮਦਮਾ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਾਇਆ, ਆਪਣੇ ਹੱਥੀਂ ਮਹਾਰਾਜ ਨੇ ਗੁਲਾਬਾਂ ਨੂੰ ਰਗੜ ਕਰਕੇ ਤੇ ਗੁਲਾਬਾਂ ਦਾ ਇਤਰ ਬਣਾਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਛਿੜਕਿਆ ਸੀ।
ਕਿ ਇਹ ਪ੍ਰਗਟ ਗੁਰਾਂ ਦੀ ਦੇਹ ਹੈ। ਛਿੜਕਿਆ, ਅੱਜ ਵੀ ਉਹਦੇ ਨਿਸ਼ਾਨ ਸਰੂਪ ਦੇ ਵਿੱਚ ਉਸੇ ਤਰ੍ਹਾਂ ਇਤਰਦੇ। ਉਹ ਬਾਬਾ ਸੁਧਾ ਸਿੰਘ ਜੀ, ਬਾਬੇ ਦੀਪ ਸਿੰਘ ਨੂੰ ਮਹਾਰਾਜ ਨੇ ਸੇਵਾ ਦਿੱਤੀ ਸੀ ਕਿ ਬਾਬਾ ਜੀ, ਜਿਹੜਾ ਸਰੂਪ ਅਸੀਂ ਦਮਦਮਾ ਸਾਹਿਬ ਲਿਖਾਇਆ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਉਹਦੀ ਸੇਵਾ ਬਾਬਾ ਦੀਪ ਸਿੰਘ ਜੀ ਸ੍ਰੀ ਦਮਦਮਾ ਸਾਹਿਬ ਕਰਦੇ ਰਹੇ। ਸਮੇਂ ਸਿਰ ਜਦੋਂ ਅਬਦਾਲੀ ਦੀ ਫੌਜ ਚੜ੍ਹ ਕੇ ਆਈ, ਫਿਰ ਹਰਿਮੰਦਰ ਸਾਹਿਬ ਦੀ ਆਜ਼ਾਦੀ ਦੇ ਲਈ ਇਹ ਤਰਨਾ ਦਲ ਨੇ ਅੱਗੇ ਹੋ ਕਰਕੇ ਜੰਗ ਜਿੱਤੀ। ਬਾਬਾ ਦੀਪ ਸਿੰਘ ਸਾਹਿਬ ਸ਼ਹੀਦ ਨੇ। ਫਿਰ ਬਾਬਾ ਗੁਰਬਖਸ਼ ਸਿੰਘ ਜੀ ਦੂਸਰੇ ਜਥੇਦਾਰ ਸਾਹਿਬਾਨ ਜੀ ਨੇ, ਉਹ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ ਤੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦਾ ਟਾਕਰਾ ਕੀਤਾ। ਫਿਰ ਬਾਬਾ ਸੁਧਾ ਸਿੰਘ ਜੀ ਨੇ ਉਹ ਸਰੂਪ ਦੀ ਸੇਵਾ ਕੀਤੀ। ਫਿਰ ਵੱਡੇ ਘੱਲੂਘਾਰੇ ਤੇ ਛੋਟੇ ਘੱਲੂਘਾਰੇ ਦੇ ਵਿੱਚ ਰਣਨੀਤੀ ਬਾਬਾ ਸੁਧਾ ਸਿੰਘ ਜੀ ਕਰਦੇ ਰਹੇ। ਬਾਬਾ ਸੁਧਾ ਸਿੰਘ ਫੌਜ ਨੂੰ ਕਹਿੰਦੇ ਰਹੇ, ਭਾਈ ਐਦਾਂ ਨਹੀਂ, ਐਦਾਂ ਜੰਗ ਕਰਨੀ ਹੈ। ਰਣਨੀਤੀ ਦੇ ਨਾਲ ਗੁਰੂ ਕੇ ਖਾਲਸੇ ਪੰਥ ਨੇ ਵੱਡੇ ਘੱਲੂਘਾਰੇ ਤੇ ਛੋਟੇ ਘੱਲੂਘਾਰੇ ਦੇ ਵਿੱਚ ਜੰਗ ਲੜੀ।